ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwinder singh pakhoke GNL 24 ਤੋਂ ਮੈਂ ਆਪ ਜੀ ਨੂੰ ਮੁਖਾਤਬ ਹਾਂ ਜੀ। ਤੇ ਅਕਸਰ ਜਿਵੇਂ ਕਿ ਤੁਸੀਂ ਵੇਖਦੇ ਸੁਣਦੇ ਰਹਿੰਦੇ ਹੋ ਕਿ ਸ਼ਹੀਦ ਪਰਿਵਾਰਾਂ ਦੀ, ਗੁਰਸਿੱਖ ਪਰਿਵਾਰਾਂ ਦੀ ਤੇ ਗੁਰੂ ਘਰ ਦੇ ਵਜ਼ੀਰਾਂ ਦੀ ਸੇਵਾ ਜਿਹੜੀ ਹੈ NRI ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਕਰਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਡੇ ਨਾਲ ਇੱਕ ਵੀਡੀਓ ਕਲਿੱਪ ਸਾਂਝਾ ਕਰਨ ਜਾ ਰਹੇ ਹਾਂ, ਜਿਹੜਾ ਕਿ ਗੁਰੂ ਘਰ ਦੇ ਵਜ਼ੀਰ ਭਾਈ ਕਾਬਲ ਸਿੰਘ ਦਾ। ਇਹਨਾਂ ਦੀ ਸਿਹਤ ਬੜੀ ਨਾਸਾਜ਼ ਆ ਤੇ ਕਾਫੀ ਲੰਬੇ ਸਮੇਂ ਤੋਂ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਆਰਫਕੇ ਦੇ ਵਿੱਚ ਬਤੌਰ ਗ੍ਰੰਥੀ ਸਿੰਘ ਇਹ ਸੇਵਾ ਕਰਦੇ ਸਨ। ਸਿਹਤ ਬੜੀ ਹੁਣ ਇਹਨਾਂ ਦੀ ਨਾਸਾਜ਼ ਆ, ਸ਼ੂਗਰ ਬਹੁਤ ਹਾਈ ਹੈ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੇ ਤੇ ਆਮਦਨ ਦੇ ਸਾਧਨ ਬੜੇ ਸੀਮਤ ਨੇ। ਤੇ ਆਓ ਸਾਰੇ ਜਣੇ ਰਲ ਕੇ ਅਸੀਂ ਇਹਨਾਂ ਦਾ ਜਿਹੜਾ ਵਾ ਸਹਿਯੋਗ ਕਰੀਏ ਤੇ ਇਹਨਾਂ ਦੇ ਇਲਾਜ ਦੇ ਵਿੱਚ ਆਪਾਂ ਇਹਨਾਂ ਦੀ ਕੁਛ ਨਾ ਕੁਛ ਜੋ ਵੀ ਅਸੀਂ ਮਦਦ ਕਰ ਸਕਦੇ ਹਾਂ, ਉਹ ਜ਼ਰੂਰ ਕਰੀਏ। ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ, ਕਿਉਂਕਿ ਤੁਸੀਂ ਵੇਖ ਹੀ ਰਹੇ ਹੋ ਕਿ ਹੁਣ ਤੇ ਉਹ ਜਿਸ ਤਰ੍ਹਾਂ ਆਵਾਜ਼ ਵੀ ਬੜੀ ਮੱਧਮ ਆ, ਬੜੀ ਕਮਜ਼ੋਰ ਹੋ ਗਈ ਆ ਸਿਹਤ। ਤੇ ਗੁਰੂ ਘਰ ਦੇ ਵਜ਼ੀਰ ਜਦੋਂ ਅਸੀਂ ਕਹਿ ਦਿੰਦੇ ਹਾਂ ਤੇ ਫਿਰ ਕੋਈ ਗੁੰਜਾਇਸ਼ ਨਹੀਂ ਰਹਿੰਦੀ। ਤੇ ਹੁਣ ਬੜਾ ਇਹ ਸੰਗਤਾਂ ਦੇ ਵਿੱਚ ਇਸ ਚੀਜ਼ ਦਾ ਇੱਕ ਤਬਦੀਲੀ ਵੇਖੀ ਜਾ ਰਹੀ ਹੈ ਕਿ ਗੁਰੂ ਘਰ ਦੇ ਵਜ਼ੀਰਾਂ ਦੀ ਹੁਣ ਜਿਹੜੀ ਆ ਪਿੰਡ ਪਿੰਡ ਦੇ ਵਿੱਚ ਬਹੁਤ ਉਹਨਾਂ ਦਾ ਸਹਿਯੋਗ ਹੋ ਰਿਹਾ, ਬੜਾ ਉਹਨਾਂ ਦਾ ਮਾਣ ਸਤਿਕਾਰ ਹੋ ਰਿਹਾ। ਤੇ ਆਓ ਰਲ ਮਿਲ ਕੇ ਭਾਈ ਕਾਬਲ ਸਿੰਘ ਦੀ ਅਸੀਂ ਸਾਰੇ ਜਿਹੜੇ ਆ ਉਹ ਮਦਦ ਕਰੀਏ।
ਹਾਂਜੀ ਬਾਬਾ ਜੀ, ਕੀ ਪ੍ਰੋਬਲਮ ਜੀ?
ਭਾਈ ਸਾਹਿਬ ਜੀ, ਪ੍ਰੋਬਲਮ ਹੈ ਜੀ, ਗੁਰਦਿਆਂ ਦੇ ਵਿੱਚ ਇਨਫੈਕਸ਼ਨ ਆਈ ਆ, ਸਾਹ ਬਹੁਤ ਚੜ੍ਹਦਾ ਵਾ, ਪ੍ਰੋਬਲਮ ਬਹੁਤ ਜ਼ਿਆਦਾ ਹੈ। ਡਾਕਟਰ ਨੇ ਦੱਸਿਆ ਗ੍ਰੰਥੀ ਸਿੰਘਾਂ ਦੀ ਕਿੰਨੀ ਕੁ ਪਾਇਆ ਹੁੰਦੀ ਹੈ ਅਤੇ ਘਰ ਦੇ ਵੀ ਹਾਲਾਤ ਇਸ ਤਰ੍ਹਾਂ ਦੇ ਆ ਕਿ ਕੋਈ ਮਦਦ ਹੋ ਜਾਵੇ, ਚੱਲ ਇੰਨਾ ਵੀ ਜੀਵਨ ਗੁਜ਼ਾਰਾ ਚੰਗਾ ਹੋ ਜਾਂਦਾ। ਹੋਰ ਇੱਥੇ ਕੀ ਹੈ, ਜ਼ਿੰਦਗੀ ਬਤੀਤ ਕਰਨੀ ਉਹ ਕਰੀ ਜਾਂਦੇ ਹਾਂ।
ਕੋਈ ਨਹੀਂ, ਸਤਿਗੁਰ ਕਰੂਗਾ ਮਿਹਰ।
ਹਾਂ।
ਸਾਧ ਸੰਗਤ ਜੀ, ਭਾਈ ਕਾਬਲ ਸਿੰਘ ਜੀ ਦਾ ਪਰਿਵਾਰ ਦਾ ਨੰਬਰ ਜੇ 88726 37301। ਇਹਦੇ ਤੇ ਗੂਗਲ ਪੇ, ਫੋਨ ਪੇ, ਜਿਸ ਤਰ੍ਹਾਂ ਵੀ ਤੁਸੀਂ ਕੋਈ ਸੇਵਾ ਭੇਜਣੀ ਚਾਹੋ ਤੇ ਤੁਹਾਡਾ 100 100, 50 50 ਰੁਪਈਏ ਦੇ ਨਾਲ ਵੀ ਬੜਾ ਵੱਡਾ ਸਹਿਯੋਗ ਹੋ ਜਾਂਦਾ। ਤੇ ਆਓ ਰਲ ਮਿਲ ਕੇ ਭਾਈ ਕਾਬਲ ਸਿੰਘ ਦੀ ਉਹਨਾਂ ਦੇ ਇਲਾਜ ਲਈ ਅਸੀਂ ਸਾਰੇ ਸਹਿਯੋਗ ਕਰੀਏ। ਇਸ ਨੰਬਰ ਦੇ ਉੱਤੇ ਤੁਸੀਂ ਜ਼ਰੂਰ ਜਿਹੜਾ ਕਾਲ ਕਰਿਓ ਤੇ ਗੂਗਲ ਪੇ, ਫੋਨ ਪੇ ਰਾਹੀਂ ਜਿਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ ਵੱਧ ਤੋਂ ਵੱਧ ਸਹਿਯੋਗ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।